ਮਹਾਰਾਜ ਦੀ ਗੋਦ 'ਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਧੰਨ ਬਾਬਾ ਖਜ਼ਾਨ ਸਿੰਘ ਜੀ ਦੇ ਇਸ ਪਵਿੱਤਰ ਸਥਾਨ ਦੇ ਉੱਤੇ ਉਹਨਾਂ ਨੂੰ ਯਾਦ ਕਰਨ ਵਾਸਤੇ ਇਕੱਤਰਿਤ ਹੋਏ ਹਾਂ ਔਰ ਆਪਣਾ ਜੀਵਨ ਸਫਲ ਕਰਨ ਵਾਸਤੇ ਇਕੱਤਰਿਤ ਹੋਏ ਹਾਂ। ਬਾਬਾ ਜੀ ਉਹਨਾਂ ਨੇ ਬਹੁਤ ਸਾਰੀਆਂ ਧਾਰਨਾ ਤੁਹਾਨੂੰ ਸੰਤਾਂ ਦੇ ਜੀਵਨ, ਗੁਰਸਿੱਖਾਂ ਦੇ ਜੀਵਨ ਤੋਂ ਦਿੱਤੀਆਂ। ਗੁਰਬਾਣੀ ਹੈ ਜਿਹੜੀ, ਕਿਤੇ ਨਾ ਕਿਤੇ ਅਸੀਂ ਬਹੁਤ ਦੂਰ ਆ ਬਾਣੀ ਤੋਂ। ਅੱਜ ਅਸੀਂ ਜਿੱਥੇ ਵੀ ਜਾਂਦੇ ਹਾਂ, ਹਰ ਬੰਦਾ ਪਰੇਸ਼ਾਨ ਮਿਲਦਾ ਹੈ। ਉਹਦਾ ਇੱਕੋ ਹੀ ਕਾਰਨ ਹੈ ਕਿ ਇਹ ਪਰੇਸ਼ਾਨੀਆਂ ਅਸੀਂ ਆਪ ਸਹੇੜ ਲਈਆਂ, ਰਸਤੇ ਅਸੀਂ ਗਲਤ ਚੁਣ ਲਏ। ਬਾਣੀ ਦਾ ਜੋ ਮਾਰਗ ਹੈ, ਜੋ ਸੱਚ ਦਾ ਮਾਰਗ ਹੈ, ਜੋ ਚੰਗਾ ਮਾਰਗ ਹੈ, ਸੌਖਾ ਮਾਰਗ ਹੈ, ਉਹਨੂੰ ਅਸੀਂ ਕਠਿਨ ਮਾਰਗ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹ ਤਾਂ ਔਖਾ ਬਹੁਤ ਹੈ ਜੀ। ਜਿੰਨਾ ਸੌਖਾ ਸੱਚ ਤੇ ਚੱਲਣਾ ਹੈ, ਹੋਰ ਕਿਸੇ ਤੇ ਕਿਸੇ ਮਾਰਗ ਤੇ ਚੱਲਣਾ ਉਹਦਾ ਸੌਖਾ ਨਹੀਂ। ਸੋ ਇਸ ਵਾਸਤੇ ਅੱਜ ਅਸੀਂ ਬਾਬਾ ਜੀ ਦੀ ਯਾਦ 'ਚ ਬੈਠੇ ਹਾਂ। ਬਾਬਾ ਜੀ ਦੇ ਬਾਰੇ ਆਪਾਂ ਸਾਰਿਆਂ ਨੇ ਸੁਣਿਆ ਹੀ ਹੈ, ਬਹੁਤੇ ਥੋੜੇ ਲੋਕਾਂ ਨੇ ਦੇਖਿਆ ਹੋਣਾ। ਜਿੰਨੀ ਉਹਨਾਂ ਦੀ ਦੇ ਜੀਵਨ ਦੇ ਵਿੱਚ ਸਹਿਜਤਾ ਸੀ, ਜਿੰਨਾ ਉਹਨਾਂ ਦਾ ਵਾਹਿਗੁਰੂ ਤੇ ਵਿਸ਼ਵਾਸ ਸੀ ਔਰ ਜਿੰਨਾ ਉਹਨਾਂ ਦਾ ਬਾਣੀ ਦੇ ਨਾਲ ਪਿਆਰ ਸੀ। ਬਾਬਾ ਜੀ ਨੇ ਦੱਸਿਆ ਕਿ ਸੰਤ ਪ੍ਰਗਟ ਹੁੰਦੇ ਆ। ਜਦ ਬਾਬਾ ਖਜ਼ਾਨ ਸਿੰਘ ਜੀ ਸਰੀਰਕ ਰੂਪ ਤੇ ਸੀ ਤੇ ਉਹਨਾਂ ਦੇ ਨਾਂ ਨਾਲ ਕੋਈ ਸੰਤ ਨਹੀਂ ਸੀ ਲਾਉਂਦਾ, ਤੇ ਚੱਲਦਿਆਂ ਚੱਲਦਿਆਂ ਅੱਜ ਜੋ ਬਾਬਾ ਖਜ਼ਾਨ ਸਿੰਘ, ਭਾਈ ਖਜ਼ਾਨ ਸਿੰਘ ਸੀ, ਅੱਜ ਉਹਦੀ ਕੀਤੀ ਹੋਈ ਤਪੱਸਿਆ, ਉਹਦਾ ਜਪਿਆ ਹੋਇਆ ਨਾਮ ਅੱਜ ਉਹਨਾਂ ਨੂੰ ਸੰਤ ਬਾਬਾ ਖਜ਼ਾਨ ਸਿੰਘ ਬਣਾ ਦਿੱਤਾ।
ਮਿੰਟ ਬਣਾ ਮੜੀ।
ਔਰ ਉਹਨਾਂ ਨੇ ਨਹੀਂ ਕਿਹਾ, ਇਹ ਨਹੀਂ ਕਿ ਬਾਬਾ ਜੀ ਕਹਿ ਕੇ ਗਏ ਸੀ, ਨਹੀਂ। ਫਿਰ ਕਿਹਨੇ ਬਣਾਇਆ? ਜਿਹੜੇ ਇੱਥੇ ਝੋਲੀਆਂ ਅੱਡ ਕੇ ਆਉਂਦੇ ਆ ਸਾਡੇ ਵਰਗੇ ਸਾਰੇ ਲੋਕ ਆਪਾਂ, ਅੱਛਾ ਜਿੰਨੇ ਵੀ ਲਾਈਨਾਂ 'ਚ ਲੱਗੇ ਆ, ਇਹ ਵੀ ਬੰਦਾ ਕਹਿੰਦਾ ਜੀ ਮੈਂ ਤਾਂ ਕੁਝ ਮੰਗਦਾ ਨਹੀਂ, ਪਰ ਨਹੀਂ, ਮੰਗਦੇ ਅਸੀਂ ਜ਼ਰੂਰ ਆ ਸਾਰੇ। ਤੇ ਜੇ ਇਹ ਵੀ ਮੰਗ ਲਈਏ, ਕਈ ਬੰਦੇ ਕਹਿੰਦੇ ਹੋਰ ਤਾਂ ਕੁਝ ਨਹੀਂ ਮੰਗਿਆ ਜੀ, ਸੁੱਖ ਸ਼ਾਂਤੀ ਮੰਗਦੇ ਆ। ਤੇ ਸੁੱਖ ਸ਼ਾਂਤੀ ਹੀ ਤਾਂ ਸਭ ਤੋਂ ਵੱਡੀ ਕੀਮਤੀ ਚੀਜ਼ ਆ। ਦੁਨੀਆ ਤੇ ਜਿਹੜੀ ਕਿਤੇ ਵੀ ਕੋਈ ਚੀਜ਼ ਨਹੀਂ ਮਿਲਦੀ, ਉਹ ਅੱਜ ਇੱਥੇ ਸੰਤ ਬਾਬਾ ਖਜ਼ਾਨ ਸਿੰਘ ਦੇ ਦਰ ਤੋਂ ਮਿਲਦੀ ਹੈ ਔਰ ਉਹ ਲੈਣ ਵਾਸਤੇ ਦੁਨੀਆ ਲਾਈਨਾਂ 'ਚ ਲੱਗੀ ਹੈ।
ਬੋਲੇ ਸੋ ਨਿਹਾਲ।
ਸੋ ਇਹੀ ਗੱਲ ਆਪਾਂ ਸਮਝਣੀ ਹੈ। ਗੁਰਬਾਣੀ ਕੱਲੇ ਮਨੁੱਖਾਂ ਲਈ ਨਹੀਂ, ਅਸੀਂ ਪੜ੍ਹਦੇ ਹਾਂ ਅਕਸਰ ਬਾਣੀ ਚ ਆਉਂਦਾ ਵੀ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਅਸੀਂ ਚਾਰ ਜਾਤਾਂ ਤੇ ਹੀ ਖੜੇ ਹਾਂ। ਜਦ ਬਾਣੀ ਨੂੰ ਪੜ੍ਹਦੇ ਹਾਂ ਤਾਂ ਫੇਰ ਪਤਾ ਲੱਗਦਾ ਕਿ ਇਹ ਸਾਰੀ ਜੋ ਸ੍ਰਿਸ਼ਟੀ ਪੈਦਾ ਕੀ ਆ, ਅੰਡਜ ਜੇਰਜ ਸੇਤਜ ਉਤਭੁਜ, ਜਿਹੜੀ ਇਹ ਚਾਰ ਵਰਨਾਂ ਵਿੱਚ ਸ੍ਰਿਸ਼ਟੀ ਪੈਦਾ ਹੋਈ ਹੈ ਨਾ, ਇਹ ਹਰ ਇੱਕ ਨੂੰ ਤਾਰਦਾ। ਪਸ਼ੂ ਪਰੇਸ਼ ਮੁਗਧ ਕੋ ਤਾਰਾ। ਇਹ ਤਾਂ ਦਰਖਤਾਂ ਨੂੰ ਵੀ ਤਾਰ ਦਿੰਦਾ। ਪਤਾ ਕਰੋ, ਜਿੱਥੇ ਕਿਤੇ ਸੰਤ ਮਹਾਂਪੁਰਸ਼ ਬੈਠਦੇ ਆ, ਉਹ ਦਰਖਤ ਆ ਜਿਹੜੇ ਉਹ ਅਮਰ ਹੋ ਗਏ। ਸੋ ਇਸ ਵਾਸਤੇ ਨਗਰ ਨਿਵਾਸੀਓ, ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿਣਾ ਔਰ ਸਾਰੇ ਨਗਰ ਨਿਵਾਸੀਆਂ ਨੂੰ ਤਾਂ ਬੇਨਤੀ ਕਰਦਾ ਕਿ ਆਪਾਂ ਬਾਬਾ ਜੀ ਤੋਂ ਕੁਛ ਲੈ ਲਈਏ। ਜੋ ਖਜ਼ਾਨਾ ਬਾਬਾ ਜੀ ਸਾਨੂੰ ਦੇ ਕੇ ਗਏ ਆ, ਉਹ ਖਜ਼ਾਨਾ ਅਸੀਂ ਪ੍ਰਾਪਤ ਕਰਨਾ। ਹੁਣ ਅਸੀਂ ਖਜ਼ਾਨਾ ਸੇਵਾ ਕਰਕੇ ਲੈਣਾ। ਇੱਥੇ ਜਿੰਨੀ ਸੇਵਾ ਹੋ ਸਕਦੀ ਹੈ, ਆਪਣੇ ਆਪ ਦੇ ਵਿੱਚ ਰੋਸੇ ਗਿਲੇ ਹੋ ਸਕਦੇ ਆ, ਪਰ ਪ੍ਰਮਾਤਮਾ ਸਭ ਦਾ ਸਾਂਝਾ ਹੈ, ਬਾਬਾ ਖਜ਼ਾਨ ਸਿੰਘ ਸਭ ਦਾ ਸਾਂਝਾ ਹੈ। ਸਾਰਿਆਂ ਨੇ ਚਾਰ ਦਿਨ ਤਨ ਮਨ ਧਨ ਨਾਲ ਸੇਵਾ ਕਰਨੀ ਹੈ ਔਰ ਬਾਬਾ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ। ਦੂਰੋਂ ਨੇੜਿਓਂ ਜਿੰਨੀ ਸੰਗਤ ਆਉਂਦੀ ਹੈ, ਕੋਸ਼ਿਸ਼ ਕਰਿਆ ਕਰੋ। ਮੈਂ ਦੇਖ ਰਿਹਾ ਕਿ ਕਿੰਨਾ ਟਾਈਮ ਹੋ ਗਿਆ, ਅਰਦਾਸ ਹੋ ਚੁੱਕੀ ਹੈ, ਹੁਕਮਨਾਮਾ ਹੋ ਚੁੱਕਿਆ, ਸੰਗਤ ਆ ਰਹੀ ਹੈ, ਪਰ ਜਿਹੜਾ ਕੁਝ ਪਹਿਲਾਂ ਵੰਡਿਆ ਗਿਆ, ਜੋ ਕੀਰਤਨ ਦੇ ਰੂਪ ਦੇ ਵਿੱਚ, ਅਰਦਾਸ ਦੇ ਰੂਪ ਵਿੱਚ, ਗੁਰੂ ਦੇ ਹੁਕਮ ਦੇ ਰੂਪ ਦੇ ਵਿੱਚ ਵੰਡਿਆ ਗਿਆ, ਕਈ ਵਾਰੀ ਅਸੀਂ ਉਸ ਤੋਂ ਵਾਂਝੇ ਰਹਿ ਜਾਂਦੇ ਹਾਂ। ਕੋਸ਼ਿਸ਼ ਕਰਿਆ ਕਰੋ ਵੀ ਘੰਟਾ ਪਹਿਲਾਂ ਆ ਜਾਇਆ ਕਰੋ। ਦੁਨੀਆ ਦੇ ਉੱਤੇ ਜੇ ਅੱਜ ਦੁਨੀਆ ਨੂੰ ਕੋਈ ਚੀਜ਼ ਬਚਾ ਸਕਦੀ ਹੈ ਤਾਂ ਉਹ ਇਕੱਲਾ ਪਰਮਾਤਮਾ ਦਾ ਨਾਮ ਬਚਾ ਸਕਦਾ। ਐਡੇ ਐਡੇ ਵੱਡੇ ਅਸੀਂ ਡੈਮ ਬਣਾ ਲਏ ਆ, ਕਿੱਥੋਂ ਤੱਕ ਅਸੀਂ ਤਰੱਕੀ ਕਰ ਲਈ ਹੈ, ਪਰ ਜਦੋਂ ਕੁਦਰਤ ਨੇ ਲਿਆ ਕੇ ਮੀਂਹ ਪਾਇਆ ਤੇ ਸਾਰਾ ਪੰਜਾਬ ਡੁੱਬਿਆ ਹੋਇਆ। ਕਿਤੇ ਨਾ ਕਿਤੇ ਸਾਨੂੰ ਇਹਦੇ ਅੰਦਰ ਝਾਤ ਮਾਰਨੀ ਪੈਣੀ ਆ ਕਿ ਅਸੀਂ ਕਿੱਥੇ ਖੜੇ ਆ। ਕੀ ਇਹ ਕੁਦਰਤੀ ਕਰੋਪੀ ਹੈ ਜਾਂ ਸਾਡੇ ਮਨੁੱਖ ਦਾ ਕੀਤਾ ਹੋਇਆ ਕਾਰਾ ਹੈ? ਅਸੀਂ ਜਾਣੇ ਜਾਂ ਅਣਜਾਣੇ ਦੇ ਵਿੱਚ ਐਸੀਆਂ ਗਲਤੀਆਂ ਕਰ ਰਹੇ ਹਾਂ। ਉਹਨਾਂ ਗਲਤੀਆਂ ਤੋਂ ਅਸੀਂ ਸੁਚੇਤ ਹੋਈਏ, ਆਪਣਾ ਜੀਵਨ ਸਫਲ ਕਰੀਏ, ਗੁਰੂ ਦੇ ਲੜ ਲੱਗੀਏ, ਇਹ ਸਮਝੀਏ ਕਿ ਇਸ ਧਰਤੀ ਤੇ ਆਉਣ ਦਾ ਸਾਡਾ ਮਕਸਦ ਕੀ ਹੈ। ਸੋ ਇਸ ਮਕਸਦ ਨੂੰ ਸਮਝਣ ਵਾਸਤੇ ਜਿੰਨੀ ਵੀ ਸੰਗਤ ਇੱਥੇ ਆਈ ਹੈ, ਮੈਂ ਆਪ ਸਭ ਨੂੰ ਜੀ ਆਇਆਂ ਕਹਿਣਾ ਔਰ ਬਾਬਾ ਖਜ਼ਾਨ ਸਿੰਘ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਵਾਹਿਗੁਰੂ ਬਾਬਾ ਜੀ, ਅਸੀਂ ਅਣਜਾਣ ਹਾਂ, ਭੁੱਲ ਹਾਂ, ਤੁਹਾਡੀਆਂ ਤਾਕਤਾਂ ਨੂੰ, ਤੁਹਾਡੀਆਂ ਰਹਿਮਤਾਂ ਨੂੰ ਸਮਝ ਨਹੀਂ ਸਕਦੇ। ਸੋ ਕਿਰਪਾ ਕਰੋ, ਅਸੀਂ ਤੁਹਾਡੀ ਰਹਿਮਤ ਨੂੰ ਸਮਝ ਸਕੀਏ। ਤੁਹਾਡੇ ਹਿਰਦੇ ਵਿੱਚ ਜੋ ਇਸ ਨਗਰ ਲਈ ਪਿਆਰ ਹੈ, ਅਸੀਂ ਉਸ ਪਿਆਰ ਨੂੰ ਸਮਝ ਕੇ ਤੁਹਾਡੇ ਚਰਨਾਂ ਨਾਲ ਜੁੜੇ ਰਹੀਏ। ਇੰਨੀਆਂ ਬੇਨਤੀਆਂ ਕਰਦਾ, ਕੋਈ ਅੱਖਰ ਵੱਧ ਘੱਟ ਬੋਲਿਆ ਕਰੇ, ਉਹਦੇ ਲਈ ਮਾਫੀ ਚਾਹੁੰਦਾ ਤੇ ਸਾਰੀ ਸੰਗਤ ਦੇ ਸਰਬੱਤ ਦੇ ਭਲੇ ਭਲੇ ਦੇ ਲਈ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।